ਦੇਸ਼ ਦੀ ਆਜ਼ਾਦੀ ਦਿਵਸ ਦੀ ਸਭ ਨੂੰ ਬਹੁਤ-ਬਹੁਤ ਵਧਾਈ ਜੀ। ਇਹ ਸਾਨੂੰ ਸਾਰਿਆਂ ਨੂੰ ਬੜੀ ਸ਼ਰਧਾ ਨਾਲ, ਬੜੇ ਜੋਸ਼ ਨਾਲ ਮਨਾਉਣਾ ਚਾਹੀਦਾ ਇਹ ਦਿਨ। ਬੜੀ ਵੱਡੀ ਗੱਲ ਹੈ, ਦੇਸ਼ ਜਦੋਂ ਆਜ਼ਾਦ ਹੋਇਆ, ਜਿਹਨਾਂ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਯਾਦ ਕਰਨ ਦਾ ਇੱਕ ਇਹ ਦਿਨ ਹੈਗਾ, ਉਹਨਾਂ ਨੂੰ ਪ੍ਰਣਾਮ ਕਰਨ ਦਾ, ਉਹਨਾਂ ਦਾ ਧੰਨਵਾਦ ਕਰਨ ਦਾ।
ਦੇਖਿਆ ਗਿਆ ਕਿ ਹੋਰ ਵੀ ਸਰਕਾਰੀ ਅਦਾਰੇ ਨੇ, ਉਹਨਾਂ ਵਿੱਚ ਤਾਂ ਮਨਾਇਆ ਨਹੀਂ ਜਾ ਰਿਹਾ, ਪਰ ਤੁਹਾਡੇ ਮਨ 'ਚ ਕਿਵੇਂ ਖਿਆਲ ਆਇਆ ਕਿ ਕਿਉਂ ਨਾ ਇਹ ਦੇਸ਼ ਵਿੱਚ ਜਿਹੜਾ ਅੱਜ ਆਜ਼ਾਦੀ ਦਾ ਦਿਨ ਇਹ ਖਾਸ ਤੌਰ ਤੇ ਮਨਾਇਆ ਜਾਵੇ, ਕਿ ਜਿਵੇਂ ਕਿ ਤੁਸੀਂ ਦਫ਼ਤਰ ਦੀ ਸਜਾਵਟ ਕੀਤੀ ਗਈ ਹੈ?
ਪੰਦਰਾਂ ਅਗਸਤ ਔਰ ਛੱਬੀ ਜਨਵਰੀ ਤੇ ਜਿਹੜੇ ਦੋ ਸਾਡੇ ਨੈਸ਼ਨਲ ਫੈਸਟੀਵਲ ਹੈਗੇ ਆ, ਇਹਨਾਂ ਨੂੰ ਅਸੀਂ ਬੜੀ ਧੂਮਧਾਮ ਨਾਲ ਮਨਾਉਂਦੇ ਆ। ਬੜੀ ਤਿਆਰੀ ਕਰਵਾਈ ਦੀ ਆ, ਕਾਫੀ ਜ਼ੋਰ ਲੱਗਾ ਹੁੰਦਾ ਸਾਰੇ ਡਿਪਾਰਟਮੈਂਟਸ ਦਾ। ਫਿਰ ਜਿਹੜੇ ਬੱਚੇ ਪਰਫਾਰਮ ਕਰਦੇ ਆ, ਤਿਆਰੀਆਂ ਕਰਦੇ ਕਾਫੀ ਦਿਨਾਂ ਤੋਂ, ਪੰਦਰਾਂ ਸੋਲਾਂ ਦਿਨ ਤੋਂ ਲੱਗੇ ਹੋਏ ਆ। ਕਿਸੇ ਨੇ ਗਰੁੱਪ ਡਾਂਸ ਦੇ ਵਿੱਚ ਹੈ, ਕੋਈ ਕੋਈ ਦੇਸ਼ ਭਗਤੀ ਦੇ ਗੀਤ ਵਿੱਚ ਹੈ, ਕੋਈ ਸੋਲੋ ਆਈਟਮ ਆਪਣੀ ਪੇਸ਼ ਕਰ ਰਿਹਾ, ਕੋਈ ਭੰਗੜਾ ਗਿੱਧਾ ਦੇ ਵਿੱਚ ਦੇਸ਼ ਭਗਤੀ ਦੇ ਗੀਤ ਗਾਉਂਦੇ ਆ। ਸੋ ਉਹਨਾਂ ਵੱਲ ਦੇਖ ਕੇ ਵੀ ਸਾਡਾ ਜਜ਼ਬਾ ਜਿਹੜਾ ਦੁੱਗਣਾ ਹੋ ਜਾਂਦਾ ਕਿ ਇਹ ਬੱਚੇ ਕਿੰਨਾ ਜੋਸ਼ ਨਾਲ ਲੱਗੇ ਹੋਏ ਆ, ਕਿੰਨੀ ਸ਼ਿੱਦਤ ਨਾਲ ਲੱਗੇ ਹੋਏ ਆ, ਕਿੰਨੀ ਮਿਹਨਤ ਕਰਦੇ ਆ।
ਯਾਨੀ ਕਿ ਤੁਹਾਡੀ ਜਿਹੜੀ ਇਸ ਖਬਰ ਨੂੰ ਦੇਖ ਕੇ ਇੱਕ ਵੱਖਰਾ ਸੁਨੇਹਾ ਮਿਲੇਗਾ, ਕਿਉਂਕਿ ਹਰ ਦਫ਼ਤਰ ਜਿਹੜਾ ਕਿ ਦੇਸ਼ ਦੀ ਆਜ਼ਾਦੀ ਮਨਾਏਗਾ।
ਹਾਂ ਹਾਂ ਬਿਲਕੁਲ, ਇਹਦਾ ਫਰਕ ਤਾਂ ਪੈਂਦਾ ਹੀ ਜੀ ਇਸ ਗੱਲ ਦਾ। ਹਾਂਜੀ ਹਾਂ, ਸਾਰੇ ਕਰਨਗੇ, ਕਰ ਵੀ ਰਹੇ ਆ, ਕਰਦੇ ਵੀ ਆ।
ਕਈ ਵਾਰ ਇਸ ਤਰ੍ਹਾਂ ਹੋ ਜਾਂਦਾ, ਖਰਚ ਤੋਂ ਆ ਕੇ ਗੱਲ ਆ ਗਈ, ਕੋਈ ਫੰਡ ਨਹੀਂ ਆਇਆ ਜਾਂ ਸਾਨੂੰ ਖਰਚ ਨਹੀਂ ਮਿਲਿਆ, ਤੇ ਲੱਗਦਾ ਨਹੀਂ ਕਿ ਇਸ ਨੂੰ ਜ਼ਿਆਦਾ ਖਰਚ ਵੀ ਨਹੀਂ ਆਉਂਦਾ, ਕਿਉਂਕਿ ਸਜਾਵਟ ਹੁੰਦੀ ਹੈ, ਦੇਸ਼ ਦੀ ਆਜ਼ਾਦੀ ਦਾ ਦਿਨ ਮਨਾਉਣਾ ਚਾਹੀਦਾ ਹੈ, ਇੰਨਾ ਕੁ ਤਾਂ ਬੰਦਾ ਆਪਣੇ ਕੋਲੋਂ ਖਰਚ ਕਰ ਸਕਦਾ। ਦੇਸ਼ ਦੀ ਆਜ਼ਾਦੀ ਦਾ ਨਿੱਘ ਹਰ ਦੇਸ਼ ਨਿਵਾਸੀ ਅੱਜ ਮਨਾ ਰਿਹਾ ਹੈ, ਮਾਣ ਰਿਹਾ ਨਿੱਘ ਨੂੰ। ਜੇ ਗੱਲ ਕਰੀਏ ਤਾਂ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਅੱਜ ਦੇ ਦਿਨ ਨੂੰ ਖਾਸ ਮਨਾਇਆ ਜਾਂਦਾ ਹੈ, ਕਿਉਂਕਿ ਪੰਦਰਾਂ ਅਗਸਤ ਨੂੰ ਦੇਸ਼ ਆਜ਼ਾਦ ਹੁੰਦਾ ਹੈ, ਜਿਸ ਨੂੰ ਲੈ ਕੇ ਅੱਜ ਦੇਸ਼ ਜਿਹੜਾ ਕਿ ਬੱਚੇ ਬੱਚੇ ਦੀ ਜ਼ੁਬਾਨ ਤੇ ਜੈ ਹਿੰਦ ਦੇ ਜਿਹੜੇ ਕਿ ਨਾਅਰੇ ਲਗਾਏ ਜਾਂਦੇ ਨੇ। ਸੋ ਇਸ ਦਿਨ ਨੂੰ ਖਾਸ ਕਰਕੇ ਹਰ ਦੇਸ਼ ਨਿਵਾਸੀ ਮਨਾਉਂਦਾ ਹੈ। ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੀ ਤਹਿਸੀਲ ਵਨ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਬੜੇ ਸੋਹਣੇ ਤਰੀਕੇ ਨਾਲ ਇਸ ਨੂੰ ਸਜਾਇਆ ਗਿਆ ਹੈ। ਰੰਗ ਬਰੰਗੇ ਜਿਹੜੇ ਗੁਬਾਰੇ ਲਗਾਏ ਗਏ ਨੇ ਤੇ ਸਾਈਡਾਂ ਤੇ ਦੇਖ ਸਕਦੇ ਹੋ ਕਿ ਛੋਟੇ ਛੋਟੇ ਦੇਸ਼ ਦੇ ਜਿਹੜੇ ਤਿਰੰਗਾ ਹੈ ਉਹ ਲਗਾਇਆ ਗਿਆ। ਜੇ ਗੱਲ ਕਰਾਂਗੇ ਕਮਰਿਆਂ ਦੀ ਤਾਂ ਜਿਹੜੇ ਇਹਨਾਂ ਦੇ ਦਫ਼ਤਰ ਨੇ ਉਹਨਾਂ ਨੂੰ ਵੀ ਬਹੁਤ ਹੀ ਸੋਹਣੀ ਤਰ੍ਹਾਂ ਅੰਦਰੋਂ ਸਜਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਇਹ ਕਰਮਚਾਰੀ ਕੰਮ ਕਰਦੇ ਨੇ ਤੇ ਉਹਨਾਂ ਨੇ ਆਪਣੇ ਦਫ਼ਤਰ ਨੂੰ ਖਾਸ ਬਹੁਤ ਹੀ ਸੋਹਣੇ ਢੰਗ ਨਾਲ ਅੱਜ ਦੇ ਦਿਨ ਲਈ ਖਾਸ ਸਜਾਇਆ, ਕਿਉਂਕਿ ਦੇਸ਼ ਦੀ ਆਜ਼ਾਦੀ ਦਾ ਨਿੱਘ ਹਰ ਕੋਈ ਮਾਣਦਾ ਤੇ ਇਸ ਦਿਨ ਨੂੰ ਹਰ ਕੋਈ ਮਨਾਉਣਾ ਚਾਹੁੰਦਾ ਤੇ ਹਰ ਕੋਈ ਮਨਾਉਂਦਾ ਵੀ ਹੈ। ਜੇ ਗੱਲ ਕਰੀਏ ਸਕੂਲਾਂ ਕਾਲਜਾਂ ਦੀ ਜਾਂ ਸੰਸਥਾਵਾਂ ਦੀ ਤਾਂ ਹਰ ਕੋਈ ਆਪਣੇ ਆਪਣੇ ਇਵੈਂਟ ਕਰਾ ਕੇ ਇਸ ਦਿਨ ਦੇਸ਼ ਦੀ ਆਜ਼ਾਦੀ ਦਾ ਦਿਨ ਮਨਾਉਂਦੇ ਨੇ। ਸੋ ਇਹ ਬੜੀ ਵੱਡੀ ਖਾਸ ਗੱਲ ਹੈ ਕਿ ਦੇਸ਼ ਦੀ ਆਜ਼ਾਦੀ ਜਿਹੜੀ ਕਿ ਹਰ ਦੇਸ਼ ਭਗਤ ਵੱਲੋਂ ਮਨਾਈ ਜਾਂਦੀ ਹੈ। ਸੋ ਤਸਵੀਰਾਂ ਨੇ ਸਾਂਝੇ ਕਰੇ ਤਹਿਸੀਲ ਵਨ ਦੀਆਂ, ਜਿੱਥੇ ਕਿ ਤੁਸੀਂ ਦੇਖ ਸਕਦੇ ਬਹੁਤ ਹੀ ਸੋਹਣੇ ਤਰੀਕੇ ਨਾਲ ਕਿ ਸਜਾਇਆ ਗਿਆ ਹੈ। ਸੋ ਆਪਾਂ ਤੁਹਾਨੂੰ ਦਫ਼ਤਰ ਦੇ ਅੰਦਰ ਜ਼ਰੂਰ ਲਿਜਾਵਾਂਗੇ, ਜਿੱਥੇ ਤੇ ਦੇਖ ਸਕਦੇ ਹੋ ਕਿ ਬਹੁਤ ਹੀ ਸੋਹਣੇ ਤਰੀਕੇ ਨਾਲ ਅੰਦਰੋਂ ਸਜਾਇਆ ਗਿਆ ਹੈ। ਭਾਵੇਂ ਵਰਕਿੰਗ ਡੇ ਹੈ, ਪਰ ਜਿਹੜੇ ਤਹਿਸੀਲਦਾਰ ਨੇ ਉਹ ਆਪਣਾ ਕੰਮ ਦੇ ਨਾਲ ਨਾਲ ਜਿਹੜੇ ਕਿ ਇਸ ਦੇਸ਼ ਭਗਤੀ ਨੂੰ ਵੀ ਮਨਾ ਰਹੇ ਨੇ। ਸੋ ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਅੰਦਰ ਦਫ਼ਤਰ ਦੀਆਂ। ਦੇਖੋ, ਬਹੁਤ ਹੀ ਸੋਹਣੇ ਰੰਗ ਬਰੰਗੇ ਜਿਹੜੇ ਗੁਬਾਰਿਆਂ ਨਾਲ ਸਜਾਇਆ ਗਿਆ ਹੈ। ਸੋ ਤਹਿਸੀਲਦਾਰ ਲక్ష్ਮਣ ਜੀ ਵੀ ਆਪਣਾ ਜਿਹੜਾ ਕਿ ਕੰਮ ਬਾਖੂਬੀ ਆਪਣੀ ਡਿਊਟੀ ਕਰ ਰਹੇ ਨੇ ਤੇ ਨਾਲ ਨਾਲ ਦੇਸ਼ ਭਗਤੀ ਨੂੰ ਵੀ ਮਨਾ ਰਹੇ ਨੇ, ਕਿਉਂਕਿ ਅੱਜ ਦਾ ਦਿਨ ਖਾਸ ਹੈ ਪੰਦਰਾਂ ਅਗਸਤ, ਜਿਹੜੀ ਕਿ ਪੂਰੇ ਭਾਰਤ ਵੱਲੋਂ ਪੂਰਾ ਦੇਸ਼ ਭਗਤ ਜਿਹੜੇ ਕਿ ਨੇ ਉਹ ਮਨਾਉਂਦੇ ਨੇ। ਸੋ ਗੱਲਬਾਤ ਜ਼ਰੂਰ ਕਰਾਂਗੇ ਆਪਾਂ ਤਹਿਸੀਲਦਾਰ ਜੀ ਵੀ ਅੱਜ ਦਾ ਜਿਹੜਾ ਦਿਨ ਇਹ ਮਨਾਇਆ ਜਾ ਰਿਹਾ, ਸੋ ਕਿਵੇਂ ਰਿਹਾ? ਹਾਂਜੀ, ਬਹੁਤ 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 ਸਵਾਗਤ ਹੈ ਜੀ।
ਹਾਂ, ਅੰਮ੍ਰਿਤਸਰ ਹੀ ਹਾਂ ਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸੋਹਣੇ ਤਰੀਕੇ ਨਾਲ ਅੰਦਰ ਸਜਾਇਆ ਗਿਆ ਹੈ। ਜਿਹੜੀ ਕਿ ਪਬਲਿਕ ਕੰਮ ਕਰਾਉਣ ਲਈ ਪਹੁੰਚੀ ਹੈ, ਉਹਨਾਂ ਦੇ ਮਨਾਂ 'ਚ ਵੀ ਖੁਸ਼ੀ ਹੈ, ਕਿਉਂਕਿ ਦੇਖ ਕੇ ਲੱਗਦਾ ਹੈ ਕਿ ਹਰ ਇੱਕ ਦੇ ਮਨ ਅੰਦਰ ਆਉਂਦਾ ਕਿ ਅਸੀਂ ਵੀ ਇਸ ਦਿਨ ਨੂੰ ਖਾਸ ਕਰਕੇ ਮਨਾਈਏ, ਕਿ ਉਹ ਅੱਜ ਦਾ ਦਿਨ ਖਾਸ ਹੈ ਤੇ ਜਿਹੜਾ ਕਿ ਹਰ ਦੇਸ਼ ਨਿਵਾਸੀ ਇਸ ਨੂੰ ਮਨਾਉਂਦਾ। ਸਕੂਲਾਂ ਕਾਲਜਾਂ ਦੇ ਵਿੱਚ ਬੱਚੇ ਪ੍ਰੋਗਰਾਮ ਕਰਕੇ ਇਸ ਦਿਨ ਨੂੰ ਮਨਾਉਂਦੇ ਨੇ, ਦੇਸ਼ ਭਗਤੀ ਦੇ ਗੀਤ ਗਾਏ ਜਾਂਦੇ ਨੇ। ਜੇ ਗੱਲ ਕਰੀਏ ਬਾਰਡਰ ਦੀ ਤਾਂ ਬਾਰਡਰ 'ਤੇ ਜਿੰਨੀ ਵੀ ਆਰਮੀ ਲੱਗੀ ਹੈ, ਬੀਐਸਐਫ ਲੱਗੀ ਹੈ, ਉਹ ਵੀ ਆਪਣੇ ਤੌਰ 'ਤੇ ਮਨਾਉਂਦੀ ਹੈ। ਸੋ ਸਾਡੇ ਨਾਲ ਮੌਜੂਦ ਨੇ ਤਹਿਸੀਲਦਾਰ ਲక్ష్ਮਣ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੀ। ਬਹੁਤ ਬਹੁਤ ਵਧਾਈਆਂ ਜੀ ਦੇਸ਼ ਭਗਤੀ।
ਮਿਹਰਬਾਨੀ ਜੀ, ਧੰਨਵਾਦ, thank you ਜੀ, thank ਯੂ.
ਅੱਜ ਬੜੀ ਖੁਸ਼ੀ ਦੀ ਗੱਲ ਹੈ ਤੁਹਾਡੇ ਵੱਲੋਂ ਜਿਹੜਾ ਕਿ ਇੱਥੇ ਸਜਾਇਆ ਗਿਆ, ਜਿਹੜਾ ਕਿ ਦੇਸ਼ ਦੀ ਆਜ਼ਾਦੀ ਦਿਨ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਦੇਸ਼ ਦੀ ਆਜ਼ਾਦੀ ਦਿਵਸ ਦੀ ਸਭ ਨੂੰ ਬਹੁਤ ਬਹੁਤ ਵਧਾਈ ਜੀ। ਇਹ ਸਾਨੂੰ ਸਾਰਿਆਂ ਨੂੰ ਬੜੀ ਸ਼ਰਧਾ ਨਾਲ, ਬੜੇ ਜੋਸ਼ ਨਾਲ ਮਨਾਉਣਾ ਚਾਹੀਦਾ ਇਹ ਦਿਨ। ਬੜੀ ਵੱਡੀ ਗੱਲ ਹੈ, ਦੇਸ਼ ਜਦੋਂ ਆਜ਼ਾਦ ਹੋਇਆ, ਜਿਹਨਾਂ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਯਾਦ ਕਰਨ ਦਾ ਇੱਕ ਇਹ ਦਿਨ ਹੈਗਾ, ਉਹਨਾਂ ਨੂੰ ਪ੍ਰਣਾਮ ਕਰਨ ਦਾ, ਉਹਨਾਂ ਦਾ ਧੰਨਵਾਦ ਕਰਨ ਦਾ। ਅਤੇ ਸਾਰਾ ਦੇਸ਼ ਬੜੇ ਜੋਸ਼ ਨਾਲ ਮਨਾ ਰਿਹਾ, ਅਸੀਂ ਵੀ ਉਸੇ 'ਚ ਸ਼ਾਮਲ ਹਾਂ ਜੀ।
ਦੇਖਿਆ ਗਿਆ ਕਿ ਹੋਰ ਵੀ ਸਰਕਾਰੀ ਅਦਾਰੇ ਨੇ, ਉਹਨਾਂ ਵਿੱਚ ਤਾਂ ਮਨਾਇਆ ਨਹੀਂ ਜਾ ਰਿਹਾ, ਪਰ ਤੁਹਾਡੇ ਮਨ 'ਚ ਕਿਵੇਂ ਖਿਆਲ ਆਇਆ ਕਿ ਕਿਉਂ ਨਾ ਇਹ ਦੇਸ਼ ਵਿੱਚ ਜਿਹੜਾ ਅੱਜ ਆਜ਼ਾਦੀ ਦਾ ਦਿਨ ਇਹ ਖਾਸ ਤੌਰ 'ਤੇ ਮਨਾਇਆ ਜਾਵੇ, ਕਿ ਜਿਵੇਂ ਕਿ ਤੁਸੀਂ ਦਫ਼ਤਰ ਦੀ ਸਜਾਵਟ ਕੀਤੀ ਹੋਈ ਹੈ?
ਅਸੀਂ ਨਾ ਵੈਸੇ ਸਾਡਾ ਜਿਹੜਾ ਐਡਮਿਨਿਸਟ੍ਰੇਸ਼ਨ ਵੱਲੋਂ ਹੁੰਦਾ ਆ, ਸਾਡੇ ਸਾਰੇ ਆਫੀਸਰਸ ਜ਼ਿਲ੍ਹੇ ਦੇ, ਸਬ ਡਿਵੀਜ਼ਨਾਂ ਦੇ ਸਾਰੇ ਹੀ ਲੱਗੇ ਹੁੰਦੇ ਆ ਹਮੇਸ਼ਾ ਹੀ। ਪੰਦਰਾਂ ਅਗਸਤ ਔਰ ਛੱਬੀ ਜਨਵਰੀ 'ਤੇ ਜਿਹੜੇ ਦੋ ਸਾਡੇ ਨੈਸ਼ਨਲ ਫੈਸਟੀਵਲ ਹੈਗੇ ਆ, ਇਹਨਾਂ ਨੂੰ ਅਸੀਂ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ। ਬੜੀ ਤਿਆਰੀ ਕਰਵਾਈ ਦੀ ਆ, ਕਾਫੀ ਜ਼ੋਰ ਲੱਗਾ ਹੁੰਦਾ ਸਾਰੇ ਡਿਪਾਰਟਮੈਂਟਸ ਦਾ। ਖਾਸ ਤੌਰ 'ਤੇ ਸਾਡੇ ਜ਼ਿਲ੍ਹਾ ਦੇ ਜਿਹੜੇ ਅਫਸਰ ਹੁੰਦੇ, ਜਾਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ, ਸਬ ਡਿਵੀਜ਼ਨ ਲੈਵਲ 'ਤੇ ਸਾਡੇ ਐਸ ਡੀ ਐਮ ਸਾਹਿਬਾਨ, ਬਹੁਤ ਉਹ ਜੋਸ਼ ਨਾਲ ਜਾਂ ਕਹਿ ਲਓ ਬੜੀ ਸ਼ਰਧਾ ਦੇ ਨਾਲ ਉਹ ਮਨਾਉਂਦੇ ਆ ਸਾਰਾ ਦਿਨ। ਇਹ ਕਿ ਇੱਕ ਇੱਕ ਚੀਜ਼ ਨੂੰ ਮੋਨੀਟਰ ਕਰਦੇ ਆ ਡੀ ਸੀ ਸਾਹਿਬ, ਐਸ ਡੀ ਐਮ ਸਾਹਿਬਾਨ, ਸਾਡੇ ਸਾਰੇ ਆਫੀਸਰ, ਕਿ ਇਹਦੇ ਵਿੱਚ ਕੋਈ ਇੱਕ ਨਿੱਕੀ ਜਿੰਨੀ ਵੀ ਕੁਤਾਹੀ ਨਾ ਹੋਵੇ। ਔਰ ਇਹਨਾਂ ਕੁਛ ਜਦੋਂ ਕਰਦੇ ਆ ਅਸੀਂ ਤਾਂ ਆਟੋਮੈਟਿਕਲੀ ਜਜ਼ਬਾ ਜਿਹੜਾ ਸਾਰਿਆਂ 'ਚ ਪੈਦਾ ਹੁੰਦਾ। ਫਿਰ ਜਿਹੜੇ ਬੱਚੇ ਪਰਫੋਰਮ ਕਰਦੇ ਆ, ਤਿਆਰੀਆਂ ਕਰਦੇ ਕਾਫੀ ਦਿਨਾਂ ਤੋਂ, ਪੰਦਰਾਂ ਸੋਲਾਂ ਦਿਨ ਤੋਂ ਲੱਗੇ ਹੋਏ ਆ। ਕਿਸੇ ਨੇ ਗਰੁੱਪ ਡਾਂਸ ਦੇ ਵਿੱਚ ਹੈ, ਕੋਈ ਕੋਈ ਦੇਸ਼ ਭਗਤੀ ਦੇ ਗੀਤ ਵਿੱਚ ਹੈ, ਕੋਈ ਸੋਲੋ ਆਈਟਮ ਆਪਣੀ ਪੇਸ਼ ਕਰ ਰਿਹਾ, ਕੋਈ ਭੰਗੜਾ ਗਿੱਧਾ ਦੇ ਵਿੱਚ ਦੇਸ਼ ਭਗਤੀ ਦੇ ਗੀਤ ਗਾਉਂਦੇ ਆ। ਸੋ ਉਹਨਾਂ ਵੱਲ ਦੇਖ ਕੇ ਵੀ ਸਾਡਾ ਜਜ਼ਬਾ ਜਿਹੜਾ ਦੁੱਗਣਾ ਹੋ ਜਾਂਦਾ ਕਿ ਇਹ ਬੱਚੇ ਕਿੰਨਾ ਜੋਸ਼ ਨਾਲ ਲੱਗੇ ਹੋਏ ਆ, ਕਿੰਨੀ ਸ਼ਿੱਦਤ ਨਾਲ ਲੱਗੇ ਹੋਏ ਆ, ਕਿੰਨੀ ਮਿਹਨਤ ਕਰਦੇ ਆ। ਉਹਨਾਂ ਦੇ ਟੀਚਰ ਵੀ ਜਾਂ ਸਾਡਾ ਜਿਹੜਾ ਲੋਕ ਸੰਪਰਕ ਮਹਿਕਮਾ ਆ, ਉਹ ਵੀ ਬਹੁਤ ਇਸ ਦੇ ਵਿੱਚ ਯੋਗਦਾਨ ਪਾਉਂਦਾ ਆਪਣਾ। ਬਾਕੀ ਸਾਰੇ ਡਿਫਰੈਂਟ ਡਿਪਾਰਟਮੈਂਟਸ ਜਿਹਦੀਆਂ ਜਿਹਦੀਆਂ ਡਿਊਟੀਆਂ ਲੱਗਦੀਆਂ, ਬਹੁਤ ਅੱਛਾ ਕਰਦੇ ਸਾਰੇ।
ਲੱਗਦਾ ਨਹੀਂ ਕਿ ਤੁਹਾਡੀ ਜਿਹੜੀ ਇਸ ਖਬਰ ਨੂੰ ਦੇਖ ਕੇ ਇੱਕ ਵੱਖਰਾ ਸੁਨੇਹਾ ਮਿਲੇਗਾ, ਕਿਉਂਕਿ ਹਰ ਦਫ਼ਤਰ ਜਿਹੜਾ ਕਿ ਦੇਸ਼ ਦੀ ਆਜ਼ਾਦੀ ਮਨਾਏਗਾ?
ਹਾਂ ਹਾਂ ਬਿਲਕੁਲ, ਇਹਦਾ ਫਰਕ ਤਾਂ ਪੈਂਦਾ ਹੀ ਜੀ ਇਸ ਗੱਲ ਦਾ। ਹਾਂਜੀ ਹਾਂ, ਸਾਰੇ ਕਰਨਗੇ, ਕਰ ਵੀ ਰਹੇ ਆ, ਕਰਦੇ ਵੀ ਆ, ਹਾਂਜੀ।
ਕਈ ਵਾਰ ਇਸ ਤਰ੍ਹਾਂ ਹੋ ਜਾਂਦਾ, ਖਰਚ ਤੋਂ ਆ ਕੇ ਗੱਲ ਆ ਗਈ, ਕੋਈ ਫੰਡ ਨਹੀਂ ਆਇਆ ਜਾਂ ਸਾਨੂੰ ਖਰਚ ਨਹੀਂ ਮਿਲਿਆ, ਤੇ ਲੱਗਦਾ ਨਹੀਂ ਕਿ ਇਸ ਨੂੰ ਜ਼ਿਆਦਾ ਖਰਚ ਵੀ ਨਹੀਂ ਆਉਂਦਾ, ਕਿਉਂਕਿ ਸਜਾਵਟ ਹੁੰਦੀ ਹੈ, ਦੇਸ਼ ਦੀ ਆਜ਼ਾਦੀ ਦਾ ਦਿਨ ਮਨਾਉਣਾ ਚਾਹੀਦਾ ਹੈ, ਇੰਨਾ ਕੁ ਤਾਂ ਬੰਦਾ ਆਪਣੇ ਕੋਲੋਂ ਖਰਚ ਕਰ ਸਕਦਾ।
ਨਹੀਂ, ਖਰਚ ਕੋਈ ਨਹੀਂ। ਸਾਡੇ ਜਿਹੜਾ ਦਫ਼ਤਰ ਦਾ ਮਾਹੌਲ ਆ ਨਾ ਜੀ, ਸਾਡੇ ਸਾਰੇ ਸਟਾਫ ਜਿਹੜਾ ਬਹੁਤ ਕੋਆਪਰੇਟਿਵ ਆ, ਵਧੀਆ ਆ। ਕੋਈ ਚੰਗੀ ਗੱਲ ਅਸੀਂ ਪੋਜ਼ੀਟਿਵ ਜਦੋਂ ਕਰਦੇ ਆ ਤਾਂ ਸਾਰੇ ਇੱਕਦਮ ਅੱਗੇ ਆਉਂਦੇ ਆ, ਆਪਣਾ ਆਪਣਾ ਯੋਗਦਾਨ ਜਿੰਨਾ ਕਿਸੇ ਦਾ ਹੈਗਾ ਉਹ ਪਾਉਂਦੇ ਆ, ਸਾਰੇ ਰਲ ਮਿਲ ਕੇ ਕਰਦੇ ਆ ਜੀ।
ਕੀ ਮੈਸੇਜ ਦੇਵੋਗੇ ਲੋਕਾਂ ਨੂੰ ਕਿ ਇਸ ਤਰ੍ਹਾਂ ਆਜ਼ਾ- ਦੇਸ਼ ਦੀ ਆਜ਼ਾਦੀ ਦਿਨ ਮਨਾਉਣਾ ਚਾਹੀਦਾ?
ਦੇਖੋ, ਜਿਹੜਾ ਸਾਡਾ ਸਮਾਜ ਆ, ਸਾਡਾ ਦੇਸ਼ ਆ, ਸਾਡਾ ਆਪਣਾ ਆ, ਇਹਦੇ 'ਚ ਪੋਜ਼ੀਟਿਵ ਕੰਮ ਹਮੇਸ਼ਾ ਸਾਰਿਆਂ ਨੂੰ ਕਰਦੇ ਰਹਿਣਾ ਚਾਹੀਦਾ। ਸਾਡੀਆਂ ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨਸ ਆ, ਉਹਨਾਂ ਨੂੰ ਅ, ਅਸੀਂ ਕੁਛ ਦੇ ਕੇ ਜਾਵਾਂਗੇ ਜਾਂ ਕੋਈ ਚੰਗਾ ਮੈਸੇਜ ਦੇਵਾਂਗੇ, ਚੰਗੇ ਬਣ ਕੇ ਦਿਖਾਵਾਂਗੇ, ਤਾਂ ਉਹ ਸਾਨੂੰ ਫੋਲੋ ਕਰਨਗੇ।
ਬਿਲਕੁਲ ਜੀ, ਅ, ਜਿਵੇਂ ਕਿ ਇੱਕ ਨਵੀਂ ਸੇਧ ਮਿਲਦੀ ਹੈ ਇਹਨਾਂ ਨੂੰ ਦੇਖ ਕੇ, ਹੋਰ ਵੀ ਜਿਹੜੇ ਅਧਿਕਾਰੀ ਨੇ ਉਹ ਵੀ ਇਸ ਦਿਨ ਨੂੰ ਖਾਸ ਤੌਰ ਤੇ ਮਨਾਉਣਗੇ। ਸੋ ਤੁਸੀਂ ਦੇਖ ਸਕਦੇ ਹੋ ਦਫ਼ਤਰ ਵਿੱਚ ਹੋਰ ਵੀ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ। ਕਿਵੇਂ ਲੱਗਦਾ ਜੀ, ਜਿਵੇਂ ਸਰਕਾਰੀ ਅਧਿਕਾਰੀ ਅੱਜ ਦੇ ਦਿਨ ਖਾਸ ਮਨਾਉਂਦੇ ਨੇ, ਤੁਹਾਨੂੰ ਕਿਵੇਂ ਲੱਗਦਾ ਹੈ? ਹਰ ਇੱਕ ਨੂੰ ਮਨਾਉਣਾ ਚਾਹੀਦਾ।
ਬਹੁਤ ਵਧੀਆ, ਅੱਛੀ ਗੱਲ ਹੈ ਜੀ। ਤਾਂ ਮੈਂ ਆਜ਼ਾਦੀ ਜਿਹੜੀ ਹੈਗੀ ਆ, ਆਜ਼ਾਦੀ ਸਾਲ ਪਿੱਛੋਂ ਆਜ਼ਾਦੀ ਆਉਂਦੀ ਹੈ, ਮਨਾਉਣਾ ਚਾਹੀਦਾ ਸਾਰਿਆਂ ਨੂੰ।
ਸੋ ਬੜੀ ਖੁਸ਼ੀ ਦੀ ਗੱਲ ਲੱਗਦੀ।
ਬਹੁਤ ਖੁਸ਼ੀ ਦੀ ਗੱਲ ਹੈ ਜੀ, ਪਹਿਲੀ ਵਾਰੀ ਸਜਾਵਟ ਵੇਖੀ ਦਫ਼ਤਰ ਦੇ ਵਿੱਚ।
ਹਾਂਜੀ, ਤੁਹਾਨੂੰ ਲੱਗ- ਕਿਤੇ ਇਸ ਤਰ੍ਹਾਂ ਦੀ ਸਜਾਵਟ ਦੇਖੀ ਹੈ ਤੁਸੀਂ?
ਇਹ ਜਿਹੜੀ ਸਜਾਵਟ ਤਹਿਸੀਲਦਾਰ ਸਾਹਿਬ ਵੱਲੋਂ ਕੀਤੀ ਗਈ ਹੈ, ਬਹੁਤ ਵਧੀਆ ਉਪਰਾਲਾ ਹੈ। ਇਸ ਚ- ਇਸ ਚੀਜ਼ ਨੂੰ ਦੇਖ ਕੇ ਸਾਨੂੰ ਆਪਣੇ ਆਪ ਨੂੰ ਅੱਜ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਿਸ ਤਰ੍ਹਾਂ ਅਸੀਂ ਆਜ਼ਾਦੀ ਦੇ ਰੰਗ ਵਿੱਚ ਰੰਗੇ ਹੋਏ ਮਹਿਸੂਸ ਕਰ ਰਹੇ ਹਾਂ। ਸਾਨੂੰ ਇਹ ਸਾਹਿਬ ਵੱਲੋਂ ਕੀਤੀ ਗਈ ਯੋਜਨਾ ਬਹੁਤ ਪਸੰਦ ਆਈ ਹੈ।
ਸੋ ਹਰ ਇੱਕ ਨੂੰ ਇਸ ਤਰ੍ਹਾਂ ਦਾ ਦਿਨ ਮਨਾਉਣਾ ਚਾਹੀਦਾ ਹੈ।
ਮਨਾਉਣਾ ਚਾਹੀਦਾ, ਹਰ ਇੱਕ ਨੂੰ ਮਨਾਉਣਾ ਚਾਹੀਦਾ ਜੀ।
ਸਜਾਵਟ ਕਿਵੇਂ ਦੀ ਲੱਗੀ ਜਿਵੇਂ ਤਾਂ ਦਫ਼ਤਰ ਅੰਦਰ?
ਬਹੁਤ ਅੱਛੀ ਸਜਾਵਟ ਕੀਤੀ ਸਾਹਿਬ ਨੇ, ਅਸੀਂ ਇਹਦੀ ਬਹੁਤ ਪ੍ਰਸ਼ੰਸਾ ਕਰ ਰਹੇ ਹਾਂ।
ਹਰ ਘਰ 'ਚ ਮਨਾਉਣੀ ਚਾਹੀਦੀ ਨਾ ਆਜ਼ਾਦੀ ਦਿਨ?
ਇਸ ਨੂੰ ਦੇਖ ਕੇ ਸਾਨੂੰ ਵੀ ਲੱਗ ਰਿਹਾ ਕਿ ਸਾਨੂੰ ਵੀ ਆਪਣੇ ਘਰ ਵਿੱਚ ਇਸ ਤਰ੍ਹਾਂ ਦੀ ਸਜਾਵਟ ਕਰਨੀ ਚਾਹੀਦੀ ਹੈ।
ਬਿਲਕੁਲ ਜੀ, ਅ, ਜਿੰਨੇ ਵੀ ਲੋਕ ਇੱਥੇ ਪਹੁੰਚੇ ਨੇ ਉਹ ਸਾਰੇ ਪ੍ਰਸ਼ੰਸਾ ਕਰ ਰਹੇ ਨੇ ਇਹਨਾਂ ਅਧਿਕਾਰੀਆਂ ਦੀ, ਅਫਸਰਾਂ ਦੀ, ਜਿਵੇਂ ਕਿ ਸਰਕਾਰੀ ਅਫਸਰ ਆਪਣੇ ਨ- ਸ- ਡਿਊਟੀ ਸਮੇਂ ਇਹ ਜਿਹੜੇ ਕਿ ਆਜ਼ਾਦੀ ਦਿਨ ਮਨਾਉ ਰਹੇ ਨੇ, ਸੋਹਣੀ ਸਜਾਵਟ ਕੀਤੀ ਜਿਹਦੇ ਕੀਤੀ ਗਈ ਹੈ। ਸੋ ਹਰ ਇੱਕ ਇਨਸਾਨ ਨੂੰ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਸਜਾਵਟ ਕਰਨੀ ਚਾਹੀਦੀ ਹੈ, ਆਜ਼ਾਦੀ ਦਾ ਨਿੱਘ ਮਾਣਨਾ ਚਾਹੀਦਾ, ਆਜ਼ਾਦੀ ਦਿਨ ਮਨਾਉਣਾ ਚਾਹੀਦਾ ਹੈ। ਸੋ ਇਸੇ ਤਰ੍ਹਾਂ ਹੀ ਹਰ ਇੱਕ ਨੂੰ ਖੁਸ਼ੀ ਮਨਾਉਣੀ ਚਾਹੀਦੀ ਹੈ, ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਇਹ ਖੁਸ਼ੀ ਮਨਾਉਣੀ ਚਾਹੀਦੀ ਹੈ, ਕਿਉਂਕਿ ਆਜ਼ਾਦੀ ਦਾ ਨਿੱਘ ਹਰ ਕੋਈ ਮਾਣ ਰਿਹਾ, ਹਰ ਦੇਸ਼ ਭਗਤ ਦੇ ਵਿੱਚ ਆਜ਼ਾਦੀ ਦਾ ਦਿਨ ਵਸਿਆ ਹੋਇਆ। ਸੋ ਹਰ ਇੱਕ ਨੂੰ ਇਹ ਦਿਨ ਮਨਾਉਣਾ ਚਾਹੀਦਾ ਹੈ। ਅੰਮ੍ਰਿਤਸਰ ਤੋਂ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ।